ਸੋ ਸੱਸੀ ਗੱਲ ਤੋਂ ਮੈਂ ਗੁਰਜਿੰਦਰ ਸਿੰਘ ਪੰਘੂਤੇ ਮੇਰੇ ਨਾਲ ਮੌਜੂਦ ਨੇ ਉਹਗੇ ਵਿਦਵਾਨ ਡਾਕਟਰ ਪਿਆਰਲਾਲ ਗਰਗਸ ਸਾਫਰ ਸੱਸੀ ਕਾਲ ਜੀ ਆਇਆਂ ਜੀ ਠੀਕ ਆ ਜੀ شکریہ ਜੀ ਬਖਵਾਤ ਜੀ ਤਾਂ ਸਭ ਇੱਕ ਅੰਦੋਲਨ ਜੀ ਸਤਾਨ ਅੰਦੋਲਨ ਲੰਮਾ ਸਮਾਂ ਚੱਲਿਆ ਉਹ ਅੰਦੋਲਨ ਤਿੰਨ ਖੇਤੀ ਕਾਨੂੰਨਾਂ ਦੇ ਉੱਪਰ ਅਖੀਰ ਦੇ ਵਿੱਚ ਬੀਜੇਪੀ ਸਰਕਾਰ ਮੰਨ ਗਈ ਕਿ ਤਿੰਨ ਖੇਤੀ ਕਾਨੂੰਨਾਂ ਸਿਂ ਵਾਪਸ ਲੈਣੇ ਆ ਕਿਸਾਨ ਜਥੇਬੰਦੀਆਂ ਵੱਡੇ ਤੌਰ ਤੇ ਉੱਪਰ ਇਸ ਅੰਦੋਲਨ ਨੂੰ ਲੱਗਿਆ ਇਸ ਅੰਦੋਲਨ ਨੂੰ ਇਸ ਸਦੀ ਦਾ ਇੱਕ ਵੱਡਾ ਅੰਦੋਲਨ ਵੀ ਦੱਸਿਆ ਗਿਆ ਪਰ ਲਗਾਤਾਰ ਇਸ ਅੰਦੋਲਨ ਦੇ ਉੱਪਰ ਅਟੈਕ ਵੀ ਹੋਏ ਅੰਦੋਲਨ ਦੇ ਦੌਰਾਨ ਵੀ ਤੇ ਅੰਦੋਲਨ ਦੇ ਉਹ ਬਾਅਦ ਵੀ ਹੁਣ ਕੰਗਣਾ ਰਣੋਤ ਇਹਦੇ ਤੇ ਬੋਲਨੇ ਹਾਲਾਂਕਿ ਲਗਾਤਾਰ ਬੋਲੇ ਸੀ ਪ੍ਰੋਟੈਸਟ ਦੇ ਵਿੱਚ ਵੀ ਬੋਲੇ ਸੀ ਜਿਹੜੀਆਂ ਬੀਬੀਆਂ ਸਮੂਹਿਤ ਕਰ ਰਹੀਆਂ ਸੀ ਉੱਥੇ ਉਹਨਾਂ ਨੂੰ ਵੀ ਦਿਹਾੜੀ ਦੇ ਉੱਪਰ 300 ਰੁਪਏ ਦੇ ਵਿੱਚ ਆਏ ਹੋਏ ਦੱਸਿਆ ਸੀ ਲਗਾਤਾਰ ਉਹਨਾਂ ਦਾ ਇੱਕ ਹਮਲਾਵਰ ਰੁਕ ਕਿਸਾਨਾਂ ਅੰਦੋਲਨ ਤੇ ਪੰਜਾਬ ਦੇ ਉੱਪਰ ਰਿਹਾ ਹੁਣ ਜਦੋਂ ਉਹ ਇੱਕ ਮੈਂਬਰ ਪਾਰਲੀਮੈਂਟ ਵੀ ਚੁਣੇਗੇ ਹਿਮਾਚਲ ਮੰਡੀ ਤੋਂ ਤੇ ਇੱਕ ਉਹਨਾਂ ਦੀ ਫਿਲਮ ਵੀ ਆਈ ਆ ਅਮਰਜੈਂਸੀ ਜਿਹਦੇ ਵਿੱਚ ਉਹ ਕਹਿੰਦੇ ਕਿ ਅਸੀਂ ਹਾਲਾਤ ਦਰਸਾਵਾਂਗੇ ਉਸ ਟਾਈਮ ਦੇ ਉਸ ਕਾਲੇ ਦੌਰ ਦੇ ਤੇ ਉਹਦਾ ਵਿਰੋਧ ਵੀ ਹੋਇਆ ਫਿਲਮ ਦਾ ਤੇ ਅਸੀਂ ਸਾਨੂੰ ਇਹ ਸੀਨ ਮਨਜ਼ੂਰ ਨਹੀਂ ਹੈਗੇ ਤੇ ਹੁਣ ਇੱਕ ਇੰਟਰਵਿਊ ਹੁੰਦੀ ਹੈ ਜਦੋਂ ਉਹਨਾਂ ਦੀ ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਫਿਰ ਇੱਕ ਵਾਰ ਪੰਜਾਬ ਦੇ ਉੱਪਰ ਸਵਾਲ ਖੜੇ ਕਰਦੇ ਉਹਨਾਂ ਨੇ ਕਿਹਾ ਜੇਕਰ ਸਰਕਾਰ ਕਮਜ਼ੋਰ ਹੁੰਦੀ ਤਾਂ ਬੰਗਲਾਦੇਸ਼ ਬੰਨ ਨੂੰ ਪੰਜਾਬ ਨੂੰ ਕੋਈ ਯਰੋਕ ਨਹੀਂ ਸੀ ਸਕਦਾ ਉਹ ਅੰਦੋਲਨ ਜੀ ਵੀ ਕਹਿੰਦੇ ਕਿ ਮਾਨਮਤੇ ਇਤਿਹਾਸ ਦੀ ਗੱਲ ਕਰਦੇ ਨੇ ਉੱਥੇ ਤਾਂ ਲਗਾਤਾਰ ਰੇਪ ਹੁੰਦੇ ਸੀ ਉੱਥੇ ਤਾਂ ਬੰਦੇ ਮਾਰ ਕੇ ਟੰਗ ਤੇ ਜਾਂਦੇ ਸੀ ਇਦਾਂ ਦਾ ਇੱਕ ਫਿਰ ਉਹਨਾਂ ਨੇ ਜਿਹੜਾ ਹੈਗਾ ਡਾਕਟਰ ਸਾਹਿਬ ਆਪਣਾ ਜਿਹੜਾ ਅੰਦਰੋਂ ਪੜਾਅਸ ਹੈ ਉਹ ਪੰਜਾਬੀਆਂ ਪੰਜਾਬ ਤੇ ਕਿਸਾਨਾਂ ਪਰ ਦੀ ਗੱਡੀ ਐ ਸੋ ਆਪਾਂ ਮਾਨਸਿਕਤਾ ਕੀ ਸਮਝ ਸਕਦੇ ਆ ਇਹ ਜੀ ਲੋਕਾਂ ਦੀ ਜਿਹੜੇ ਲਗਾਤਾਰ ਇੱਕ ਹੀ ਰੂਟ ਦੇ ਵਿੱਚ ਲਗਾਤਾਰ ਹਮਲਾਵਰ ਰੁਖ ਅਪਣਾਉਂਦੇ ਨੇ ਜੀ ਰੁਖ ਕੋ ਭੰਗੂ ਸਾਹਿਬ ਮੈਂ ਉਹ ਵੀ ਸੁਣੀ ਆ ਉਹਦੀ ਫਰੰਦ ਦੇ ਟ੍ਰੇਲਰ ਬਾਰੇ ਵੀ ਹੋਰ ਵੀ ਬੜਾ ਕੁਝ ਆਇਆ ਹੋਇਆ ਹੈ ਕੱਲ ਵੀ ਮੇਰੀ ਇੰਟਰਵਿਊ ਸੀ ਅਸਰ ਦੇ ਵਿੱਚ ਜਦ ਤੁਸੀਂ ਦੇਖਨੇ ਆ ਉਹਦੀ ਮੰਨਸਤਾ ਮਾੜੀ ਹੈ ਉਹ ਕਹਿੰਦੀ ਆ ਵੀ ਅੱਜ ਕੱਲ ਦੇ ਲੋਕਾਂ ਨੂੰ ਕੁਝ ਨਹੀਂ ਪਤਾ ਜਦ ਕੇ ਪਤਾ ਉਹਨੂੰ ਖੁਦ ਨੂੰ ਨਹੀਂ ਹੈ ਦੂਜਾ ਉਹ ਕਹਿੰਦੀ ਆ ਵੀ ਇੰਦਰ ਗਾਂਧੀ ਆਪਦੇ ਆਪ ਨੂੰ ਰੱਬ ਸਮਝਣ ਲੱਗੀ ਸੀ ਤੇ ਇੰਦਰ ਗਾਂਧੀ ਨੇ ਤਾਂ ਕਦੇ ਆਪਦੇ ਆਪਣੇ ਰੱਬ ਨਹੀਂ ਕਿਹਾ ਸੀ ਲੋਕ ਉਹਨੂੰ ਸ਼ਾਇਦ ਕਹਿੰਦੇ ਹੋਣ ਵੀ ਉਹ ਰੱਬ ਹੈ ਮੈਂ ਉਹ ਵੀ ਸੁਣਿਆ ਦੁਰਗਾ ਜ਼ਰੂਰ ਕਿਹਾ ਸੀ ਉਹ ਵੀ ਬੀਜੇਪੀ ਦੇ ਉਹਨਾਂ ਨੇ ਕਿਹਾ ਸੀ ਆਪਣਾ ਅਦਵਾਨੀ ਸਾਹਿਬ ਨੇ ਕਿ ਮੋਦੀ ਸਾਹਿਬ ਤਾਂ ਆਪਦੇ ਆਪ ਨੂੰ ਰੱਬ ਮੰਨਦੇ ਨੇ ਚ ਉਹਨੇ ਕਿਹਾ ਵੀ ਮੋਦੀ ਸਾਹਿਬ ਤਾਂ ਹੈਗੀ ਰੱਬ ਦਾ ਰੂਪ ਇਸ ਵੀਡੀਓ ਚ ਵੀ ਉਹਨੇ ਇਹੀ ਕਿਹਾ ਹੈ ਬਈ ਵੀ ਗੱਲ ਗੰਗਨਾਲ ਰਣੌਤ ਨੂੰ ਇਹ ਨਹੀਂ ਪਤਾ ਵੀ ਤੁਸੀਂ ਰਾਮ ਦਾ ਰੂਪ ਮੋਦੀ ਸਾਹਿਬ ਨੂੰ ਕਹੋਗੇ ਤੇ ਫੇਰ ਹਿੰਦੂਆਂ ਦੀਆਂ ਭਾਵਨਾਵਾਂ ਨਹੀਂ ਪੜਕਣਗੀਆਂ ਹਿੰਦੂਆਂ ਦੀਆਂ ਭਾਵਨਾਵਾਂ ਮਾਹੋ ਨਿੱਕੀ ਨਿੱਕੀ ਗੱਲ ਤੇ ਪੜਕ ਸਕਦੀਆਂ ਨੇ ਪਰ ਜਿੱਦਾਂ ਇੱਕ ਵਿਅਕਤੀ ਮਨੂ ਰਾਮ ਦਾ ਅਵਤਾਰ ਦੱਸਿਆ ਜਾ ਰਿਹਾ ਹੈ। ਉਦੋਂ ਉਹਨਾਂ ਦੀ ਕੋਈ ਭਾਵਨਾ ਨਹੀਂ ਪੜਕਦੀਆਂ। ਔਰ ਕਿਹੜਾ ਰਾਮ ਦਾ ਵਿਚਾਰ? ਰਾਮ ਨੇ ਕਿਹੜੇ ਮੁਸਲਮਾਨਾਂ ਦਾ ਕਤਲਿਆਮ ਕਰਿਆ ਸੀ? ਗੰਗਨਾ ਰਣੌਤ ਨੂੰ ਜਿਹੜਾ ਕਤਲਿਆਮ ਹੋਇਆ ਗੁਜਰਾਤ ਦੇ ਵਿੱਚੋਂ ਨਜ਼ਰ ਨਹੀਂ ਆਉਂਦਾ। ਉਹ ਕਹਿੰਦੀ ਹੈ ਵੀ ਮੈਂ ਤਾਂ 4-5 ਤੋਂ ਮੈਂ ਕਾਫੀ ਫਿਲਮ ਇੰਡਸਟਰੀ ਚ ਗਈ ਹੋਈ ਆ। ਇਹ 4-5 ਚ ਉੱਥੇ ਗਈ ਵੀ ਉਹਦੇ ਤੋਂ ਪਤਾ ਲੱਗਿਆ ਕੁਝ ਰੌਲਾ ਬਹੁਤ ਵੈਸੇ ਜੇ 2002 ਦੀ ਕਾਰਨ ਇਹ ਜਦੋਂ ਫਿਰ ਉਸ ਵਾਰ ਬਿਲਕਸਵਰਨ ਵਾਲਾ ਕੇਸ ਆਇਆ ਜਿਸ ਦਾ ਸੈਟਲਵਰਨ ਨੇ ਚੱਕ ਕੇ ਸਜ਼ਾ ਦਿੱਤੀ ਜੀ ਬੋਲੀ ਪਰ ਇਹ ਹੋਇਆ ਸੀ ਨਾ ਮਰਡਰ ਹੋਈ ਸੀ ਨਾ ਘਰੇ ਸੀ ਨਾ ਸੋ ਜਦ ਕੋਈ ਬੰਦਾ ਚਾਹੇ ਉਹ ਆਧਿਆਪਨ ਨੂੰ ਸੈਲੀਬ੍ਰਿਟੀ ਕਹੇ ਉਹ ਗਿਆਨਮਾਨ ਕਹੇ ਉਹ ਜੋ ਮਰਜ਼ੀ ਕਹੇ ਉਹ ਜਿਹੜੇ ਮਰਜ਼ੀ ਉਹਦੇ ਚ ਰੋਵੇ ਜਦੋਂ ਮਨੁੱਖ ਨੂੰ ਮੂਲਕ ਨਾ ਸਮਝੇ ਉਹ ਮਨੁੱਖ ਦੇ ਰੰਗ ਜਾਤ ਉਹ ਗਰੰਡੇ ਕਿ ਸਮਝਣ ਸ਼ੁਰੂ ਕਰਦੇ ਦਾ ਸਮਝ ਲੋ ਵੀ ਉਹ ਮਨੁੱਖ ਨਹੀਂ ਹੈਗਾ ਉਹ ਕੁਝ ਹੋਰ ਹੀ ਹੈ ਇਹ ਹੁਣ ਕੰਗਰ ਨਰਨਥ ਫੈਸਲਾ ਕਰਦੇ ਉਹ ਕੀ ਹੈ ਉਹ ਲੋਕਾਂ ਨੂੰ ਮਿਹੇਂਦਿੰਦੀ ਫਿਰਦੀ ਆ ਮੈਂ ਸੁਣ ਰਿਹਾ ਸੀ ਫਿਰ ਉਹਨੇ ਕਿਹਾ ਜਿਹੜਾ ਅੰਦੋਲਨ ਸੀ ਬਾਹਰਿਆਂ ਦਾ ਸੀਗਾ ਕਰਿਆ ਹੋਇਆ ਬੰਗਲਾਦੇਸ਼ ਵਰਗੀ ਗੱਡਾ ਜਿੱਥੇ ਕਿਸਾਨ ਤਾਂ ਕਈ ਵਾਰ ਗੱਡਾਂ ਆਪਸਾਂ ਦੇ ਨਹੀਂ ਉਹਨੇ ਕਿਹਾ ਬਾਹਰਿਆਂ ਦਾ ਖਸਾਇਆ ਹੋਇਆ ਅੰਦੋਲਨ ਸੀ ਕਿੰਨਾਂ ਨੇ ਖਸਾਇਆ ਸੀ ਉੱਥੇ ਕਿਹੜਾ ਬਾਹਰਲਾ ਆਇਆ ਸੀ ਉੱਥੇ ਇਹ ਸਾਡੇ ਪੰਜਾਬੀ ਬਾਹਰ ਐਨ ਆਰ ਆਈ ਨੇ ਕੀ ਉਹਦੀ ਸਮਰਥਨ ਨਾ ਕਰਨ ਅਸੀਂ ਨੇ ਉਹਨਾਂ ਦੀ ਕਰਦੇ ਜਦੋਂ ਹੁਣ ਕਲੇਟ ਚ ਪਿਆ ਸੀ ਬਾਹਰ ਲਕਿੜਾ ਬਾਹਰ ਨਹੀਂ ਚਾਹੀਏ ਕਰਦੇ ਨੇ ਅਸੀਂ ਕੁਸਕੇ ਮਾਰਾਂਗੇ ਅਸੀਂ ਆਹ ਕਰਾਂਗੇ ਇਹ ਤਾਂ ਇਹ ਕੰਗਣਾ ਰਣੋਤ ਜਾਇ ਦੇ ਸਾਥੀ ਕਰਦੇ ਨੇ ਇਹ ਤਾਂ ਭਾਪੀ ਨੂੰ ਜਵਾਬ ਦੇਣਾ ਚਾਹੀਦਾ ਵੀ ਇਹੀ ਜੀ ਤੁਸੀਂ ਰੱਖੀਏ ਪਰ ਇਹ ਗੱਲ ਨਾਲ ਫਿਰ ਵੀ ਪੰਜਾਬੀਆਂ ਨੂੰ ਵੀ ਕਹਾਂਗਾ ਉਹ ਤਾਂ ਆਪਦੀ ਉਹ ਤਾਂ ਆਪਦੀ ਟੀਆਰਪੀ ਬਣਾ ਰਹੀ ਇਸ ਗੱਲ 'ਚ ਉਹੋ ਬਲਕੇ ਉਹ ਕਹਿੰਦੀ ਆਂ ਅੰਦੋਲਨ ਦੇਸ਼ ਦੇ ਹਾਲਤ ਖਰਾਬ ਕਰਨ ਵਾਸਤੇ ਸੀ ਉਹਦੀ ਫਿਲਮ ਇਹ ਅੰਦੋਲਨ ਜਿਹੜਾ ਉਹ ਕਹਿੰਦੀ ਹੈ ਜਿਹੜੀਆਂ ਉਹ ਗੱਲਾਂ ਕਰਦੀ ਹੈ ਜੋ ਕੁਛ ਉਹਨੇ ਪਿਛਲੇ ਸਮੇਂ ਕਿੰਨੀ ਚਾਰ ਵਾਰੀ ਕਿਹਾ ਇੱਕ ਵਾਰੀ ਨਹੀਂ ਕਿਹਾ ਉਹ ਸਾਰੇ ਦਾ ਸਾਰਾ ਦੇਸ਼ ਨੂੰ ਬਰਬਾਦ ਕਰਨ ਵਾਲਾ ਹੈ ਮੈਂ ਤਾਂ ਲੋਕਾਂ ਤੇ ਫਟਫਟ ਡੇਸਟਰੋ ਦਾ ਕੇਸ ਲਾਉਣ ਦੇ ਉੱਤੇ ਪਤਾ ਨਹੀਂ ਕਿਉਂ ਨਹੀਂ ਬਣਾਇਆ ਸਾਡੀ ਘਮਾਤਾ ਨੂੰ ਉਹਨੇ ਕਿਹਾ ਵੀ ਇਹ ਤਾਂ ਪੈਸੇ ਲੈ ਕੇ ਆਉਂਦੀਆਂ ਨੇ ਚੰਗਣਾ ਰਣੋਤਾ ਪੈਸੇ ਲੈ ਕੇ ਜ਼ਰੂਰ ਕੰਮ ਕਰਦੀ ਹੈ ਉਹ ਕੰਗਨ ਰਣੌਤਿੰਦਾ ਆਪੀ ਕਿਹਾ ਜੋ ਉਸ ਵੀਡੀਓ ਚ ਕਿਹਾ ਵੀ ਮੇਰੀਆਂ ਦੋਸਤੀਆਂ ਸੀਗੀਆਂ ਜਿੰਨਾਂ ਨਾਲ ਬਾਅਦ ਦੇ ਵਿੱਚ ਮੇਰੇ ਰਿਲੇਸ਼ਨ ਸੀ ਉਹਨਾਂ ਨਾਲ ਉਹ ਬਾਅਦ ਚ ਮੈਨੂੰ ਉਹਨਾਂ ਬਾਰੇ ਮਿਹਨੇ ਦੇਣ ਲੱਗੇ ਨਾਲ ਕੰਗਨ ਰਣੌਤਾ ਖੁੱਲਣ ਖੁੱਲਣ ਆਉਂਦੀ ਆ ਕਿ ਮੈਂ ਕੀ ਆ ਪਰ ਸਾਡੀ ਮਾਤਾ ਤਾਂ ਉੱਥੇ ਕੋਈ ਪੈਸੇ ਲੈ ਕੇ ਨਹੀਂ ਗਈ ਸੀ ਕਿਉਂਕਿ ਜਿਹਨੂੰ ਜਿਹੋ ਜਿਹਾ ਕੋਈ ਬੰਦਾ ਆਪ ਹੋਵੇ ਨਾ ਉਹਨੂੰ ਦੂਜੇ ਵੀ ਹੋਏ ਕੀ ਦੇਖਦੇ ਨੇ ਪੰਗੂ ਸਾਹਿਬ ਉਹਨੂੰ ਪਤਾ ਹੀ ਨਹੀਂ ਹੁੰਦਾ ਕੰਗਨ ਰਣੌਤ ਨੂੰ ਪਤਾ ਵੀ ਸਿੱਖ ਚਾਸਕੀ ਆ ਉਹਨੂੰ ਦੋ ਗੱਲਾਂ ਵੀ ਪਤਾ ਸਿੱਖ ਕੇ ਆਸਦੀਆਂ ਅਮਰਜੈਂਸੀ ਤੇ ਫਿਲਮ ਬਣਾ ਰਹੀ ਉਹ ਕਹਿੰਦੇ ਮੈਨੂੰ ਬਹੁਤ ਕੁਝ ਪਤਾ ਹੈ ਉਹਨੂੰ ਪਤਾ ਵੀ ਅਮਰਜੈਂਸੀ ਕਿਵੇਂ ਲੱਗੀ ਸੀ ਕਿਉਂ ਲੱਗੀ ਸੀ ਕਿੱਥੋਂ ਕੀ ਹੋਇਆ ਸੀ ਤੇ ਆ ਕੇ ਕਰ ਜਦ ਵੀ ਉਹ ਕਹਿੰਦਾ ਮਾਰਨੀ ਆ ਵੀ ਨਹੀਂ ਨਹੀਂ ਜੀ ਮੈਂ ਬੜੀ ਹੁਣ ਸੈਲੀਬ੍ਰਿਟੀ ਬਣ ਗਈ ਜੀ ਹੁਣ ਮੈਂ ਪ੍ਰੋਡਿਊਸਰ ਵੀ ਬਣ ਗਈ ਜੀ ਠੀਕ ਹੈ ਪ੍ਰੋਡਿਊਸਰ ਦੁਨੀਆ ਦੇ ਵਿੱਚ ਰਹੇ ਨੇ ਪੈਸਾ ਦੁਨੀਆ ਦੇ ਵਿੱਚ ਬਹੁਤ ਲੋਕਾਂ ਕੋਲ ਪਿਆ ਹੁੰਦਾ ਅਸੀਂ ਪੰਜਾਬੀ 'ਚ ਮੈਂ ਹੁਣ ਇੱਥੇ ਸ਼ਬਦ ਨਹੀਂ ਬੋਲਾਂਗਾ ਸਾਨੂੰ ਆਮ ਤੌਰ 'ਤੇ ਕਹਿੰਦੇ ਨੇ ਪੈਸਾ ਤਾਂ ਉਹਨਾਂ ਕੋਲ ਹੀ ਬਥੇਰਾ ਹੁੰਦਾ ਤੋ ਜਿਹੜੇ ਬੰਦੇ ਬੰਦੇ ਨਹੀਂ ਹੁੰਦੇ ਉਹਨਾਂ ਕੋਲ ਵੀ ਪੈਸਾ ਤੇਰਾ ਹੁੰਦਾ ਪੈਸਾ ਵਸੇਰਾ ਹੋਣ ਨਾਲ ਜਾਂ ਕਿਸੇ ਰੰਗ ਰੂਪ ਹੋਣ ਨਾਲ ਜਾਂ ਕਿਸੇ ਗਿਆਨ ਹੋਣ ਨਾਲ ਬੰਦਾ ਜਿਹੜਾ ਹੰਕਾਰੀ ਹੋ ਜੇ ਜਿਹੜਾ ਦੂਜਿਆਂ ਨੂੰ ਘਿਰਨਾ ਕਰਨ ਲੱਗ ਜੇ ਤੇ ਉਹ ਬੰਦਾ ਬੰਦਾ ਨਹੀਂ ਹੁੰਦਾ ਹੰਕਾਰ ਤੇ ਰੱਬ ਦਾ ਤਾਂ ਡੈਰ ਹੈ ਹੰਕਾਰ ਤੇ ਗਿਆਨ ਦਾ ਵੀ ਡੈਰ ਹੈ ਹੁਣ ਉਹਨੇ ਜਿੰਨੀਆਂ ਗੱਲਾਂ ਉਹਦੇ ਵਿੱਚ ਕਰੀਆਂ ਨੇ ਉਹ ਦਿਖਾਉਣ ਨੂੰ ਫੜਾਉਂਦੇ ਆਪਾਂ ਉਹ ਜਿਹੜਾ ਉਹ ਮੈਂ ਤਾਂ ਹੈਰਾਨ ਆ ਜਿਹੜਾ ਇੰਟਰਵਿਊ ਕਰਿਆ ਉਹ ਬੜੀ ਚਮਚੀ ਮਾਰ ਰਿਹਾ ਉਹ ਉਹੀ ਜੀ ਇੰਟਰਵਿਊ ਕਰਿਆ ਮੈਨੂੰ ਤਾਂ ਲੱਗਦਾ ਵੀ ਜਿਵੇਂ ਜਿਵੇਂ ਮੋਦੀ ਦੀ ਇੰਟਰਵਿਊ ਕਰਦੇ ਨੇ ਇੰਨਾ ਹੀ ਇਹਦੀ ਕਰੀਆ ਮੋਦੀ ਸਾਹਿਬ ਦੀ ਇੰਟਰਵਿਊ ਲਗਿਆ ਹੈ ਛਾ ਜੀ ਤੁਸੀਂ ਜੀ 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 ਕਰਕੇ ਤੇ ਇਹਦਾ ਮਤਲਬ ਸ਼ਾਇਦ ਰੇ ਜੀ ਇਹਨਾਂ ਨੇ ਰਲ ਕੇ ਕਰੀ ਹੋਈ ਹੋਵੇ ਕਿਉਂਕਿ ਉਹ ਤਾਂ ਮੋਦੀ ਸਾਹਿਬ ਤੇ ਆਪਦੇ ਨੂੰ ਬਹੁਤ ਨੇੜੇ ਕਹਿੰਦੀ ਹੈ ਵੀ ਮੈਂ ਤਾਂ ਬਹੁਤ ਨੇੜਿਆਂ ਮੋਦੀ ਸਾਹਿਬ ਦੇ ਸੋ ਇਸ ਕਰਕੇ ਇਹ ਜਿਹੜਾ ਉਹਦਾ ਪਾਰਟ ਹੈ ਕੰਗਨਰ ਨੂੰ ਆਉਂਦਾ ਉਹ بار بار ਨਿੰਦ ਆ ਬ ਨੂੰ ਮੇ ਦਿਖਾ ਕੇ ਕਿਉਂਕਿ ਪੰਜਾਬ ਦੇ ਵਿੱਚ ਬੀਜੇਪੀ ਦੀ ਇੱਕ ਪੂਰੀ ਚਾਲ ਹੈ ਵੀ ਪੰਜਾਬ 'ਚ ਇੱਕ ਅੱਗ ਲਾ ਕੇ ਰੱਖੀ ਜਾਵੇ ਪੰਜਾਬ ਦੀ ਕਿਸਾਨੀ ਨੂੰ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਖੇਤ ਮਜ਼ਦੂਰਾਂ ਤੇ ਕਿਸਾਨਾਂ ਦੀਆਂ ਲੜਾਈਆਂ ਨੂੰ ਪੰਜਾਬ ਦੇ ਹਿੰਦੂ ਸਿੱਖ ਮਾਮਲਾ ਬਣਾਉਣ ਨੂੰ ਕਿਉਂਕਿ ਬਣਾ ਨਹੀਂ ਸਕੇ ਉਹਨਾਂ ਨੇ ਜੋਰ ਲਾ ਲਿਆ ਅੰਮ੍ਰਿਤ ਸ਼ਾਹ ਜੀ ਦੇ ਪਾਸੋਂ ਤੋਂ ਬਾਅਦ ਵੀ ਸਭ ਕੁਝ ਗਾਂ ਵੀ 38% ਵੋਟ ਮਿਲਿਆ ਸਾਡੇ 18% 18.54% ਜਦ ਕਿ ਹਿੰਦੂਜ਼ ਇੱਥੇ 38 ਤੋਂ ਉਪਰ 38% ਤੋਂ ਉਪਰ ਵੋਟ। ਤੋ ਇਸ ਕਰਕੇ ਉਹ ਇੱਥੇ ਕੋਸ਼ਿਸ਼ ਕਰਦੇ ਨੇ ਹਿੰਦੂ ਸਿੱਖ ਦਾ ਮਾਮਲਾ, ਦਲਤ ਨੌਨ ਦਾ ਮਾਮਲਾ ਬਣਾਉਂਦੀ ਜਿਹਦੇ ਵਿੱਚ ਅਜੇ ਤੱਕ ਕੋਈ ਕਾਮਯਾਬ ਨਹੀਂ ਹੋਈ। ਚਾਰ ਜਿਹੜੇ ਕੋਈ ਮਤਲਬ ਪਹਾੜੀ ਦੇ ਬੰਦੇ ਮਿਲ ਜਾਂਦੇ ਨੇ, ਹੜੇਕੜੀ ਮਿਲ ਜਾਂਦੇ ਨੇ। ਉਹ ਕੋਈ ਗੱਲ ਨਹੀਂ ਉਹ ਜਿਹੜੇ ਸਾਰਿਆਂ ਕੋਮਾਚੀ ਹੈ ਜਿਹਨੇ ਸਾਰੇ ਧਰਮਾਂ ਚ ਹੈਗੇ ਨਹੀਂ। ਆਰੇ ਬਤੌਰ ਹਿੰਦੂ ਕਮਿਊਨਿਟੀ ਜਾਂ ਬਤੌਰ ਸਿੱਖ ਕਮਿਊਨਿਟੀ ਜਾਂ ਬਤੌਰ ਦਲਿਤ ਪੰਜਾਬ ਦੇ ਵਿੱਚ ਇੰਨਾਂ ਗੱਲਾਂ ਦੇ ਉੱਤੇ ਆਪਸੀ ਝਗੜੇ ਕਰਾਂ ਤੇ ਭਰਾਵਾਂ ਦੇ ਵੀ ਹੋ ਜਾਂਦੇ ਹੁੰਦੇ ਨੇ ਕਿ ਮੋਟੇ ਤਾਂ ਪਰ ਇੱਥੇ ਕੋਈ ਵੱਡਾ ਵਿਵਾਦ ਨਹੀਂ ਹੈ ਉਸ ਤੀਕੇ ਨਾਲ ਇਹ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਠੀਕ ਗੱਲ ਕਹਿੰਦੇ ਆ ਸੋ ਇਸ ਕਰਕੇ ਇਹਨੂੰ ਇਹ ਦੁੱਖ ਹੈ ਵਿਆਦ ਦੀ ਵੀ ਨਾਲ ਆਗੇ ਕਿਸਾਨ ਅੰਦੋਲਨ ਦੇ ਇਹਨੂੰ ਇਹ ਦੁੱਖ ਹੈ ਇਨਵੇ ਦੁੱਖਾ ਵੀ ਅਦਾਨੀ ਦੇ ਤਾਂ ਅਮਾਨੀ ਦੇ ਅਦਾਨੀ ਦੇ ਸਾਈਡੋਂ ਬੰਦ ਹੋ ਗਏ ਅਮਾਨੀ ਦੇ ਪਟਾਣ ਕਿਉਂਕਿ ਇਹ ਤਾਂ ਕਾਰਪੋਰੇਟ ਦੀ ਨਿਯਮਤ ਕਰਦੀ ਹੈ ਇਹਨੇ ਉਹਦੋਂ ਵੀ ਵਰਤਾਂਤ ਬਦਲਿਆ ਹੁਣ ਵੀ ਵਰਤਾਂਤ ਬਦਲਣ ਦੀ ਕੋਸ਼ਿਸ਼ ਹੈ ਇਹ ਇਹੋ ਜਿਹਾ ਜਿਵੇਂ ਅਜਨਾਲੀ ਦੀ ਘਟਨਾ ਨੇ ਹਿੰਦਨਵਰ ਕਾਲੀ ਰਿਪੋਰਟ ਦਾ ਸਾਰਾ ਹੀ ਵਰਤਾਂਤ ਬਦਲ ਦਿੱਤਾ ਸੀ ਨਹੀਂ ਰੋਜ ਆਉਂਦਾ ਸੀ ਅਦਾਨੀ ਦਾ ਚੇਅਰ ਕਿੰਨਾ ਗਿਰ ਗਿਆ ਕਿੰਨਾ ਹੋ ਗਿਆ ਫਿਰ ਜਾਂਦੇ ਜੇ ਥੱਪੜ ਵਾਲੀ ਘਟਨਾ ਹੋਈ ਕੰਗਨਾ ਰਣਾਉਦੀ ਉਦੋਂ ਜਿਹੜਾ ਇਲੈਕਸ਼ਨ ਕਮਿਸ਼ਨ ਤੇ ਦੋਸ਼ ਲੱਗੇ ਸੀ ਬਾਰ-ਬਾਰ ਵੋਟਾਂ ਦੇ ਝਗੜੇ ਦਾ ਵੀ ਵੋਟਾਂ ਠੀਕ ਨਹੀਂ ਗਿਣੀਆਂ ਵੋਟਾਂ ਠੀਕ ਨਹੀਂ ਗਿਣੀਆਂ ਵੋਟਾਂ 'ਚ ਗੰਬਲ ਹੋਈ ਗਿਆ ਉਹ ਸਾਰੇ ਦਾ ਸਾਰਾ ਵਿਰਸਾਂਤ ਵਧ ਗਿਆ ਹੁਣ ਜਿਹੜਾ ਹੈਗਾ ਸੀ ਇੱਕ ਜਿਹੜਾ ਸਰਬੀ ਦਾ ਰੌਣਾ ਚੱਲ ਰਿਹਾ ਹੈ ਜਿਹੜਾ ਬੀਜੇਪੀ ਦਾ ਆਪਸੀ ਅੰਦਰੂਨੀ ਰੌਣਾ ਚੱਲ ਰਿਹਾ ਹੈ ਉਹ ਕਾਫੀ ਲੋਕਾਂ ਦੇ ਵਿੱਚ ਆ ਰਿਹਾ ਸੀ ਤੇ ਉਹਦੇ ਵਿੱਚ ਹੁਣ ਇਹਨਾਂ ਨੇ ਇਹ ਕੋਸ਼ਿਸ਼ ਕਰੀਆ ਵੀ ਫਿਲਮ ਦਾ ਟ੍ਰੇਲਰ ਰਿਲੀਜ਼ ਕਰਕੇ ਤੇ ਵਿਰਸਾਂਤ ਵਧਣ ਦੀ ਸਾਨੂੰ ਵਰਤਾਂਤ ਵਰਨ ਦੇ ਨਾਲ ਨਾਲ ਮੁੱਦੇ ਦੇ ਉੱਤੇ ਜੁਰੂਰ ਲੈਣਾ ਚਾਹੀਦਾ ਸੋ ਕੰਗਨਾ ਰਣਾਉਤ ਨੇ ਕੱਲੇ ਪੰਜਾਬ ਵਾਸੀ ਨਹੀਂ ਉਹਨੇ ਜਿਹੜਾ ਸਿੱਖੀ ਵਾਸਤੇ ਵੀ ਉਹ ਜੇ ਟ੍ਰੇਲਰ ਦੇਖੋਗੇ ਇੰਟਰਵਿਊ ਤਾਂ ਪੰਜਾਬੀਾਸਤੇ ਕਿਹਾ ਉਸ ਟ੍ਰੇਲਰ ਦੇ ਵਿੱਚ ਵੀ ਉਹਨੇ ਗਲਤ ਬਿਆਨ ਨਹੀਂ ਕਰਿਆ ਜਿਹਦੇ ਨਾਲ ਲੋਕਾਂ ਦੇ ਵਿੱਚ ਸਿੱਖਾਂ ਦੇ ਵਿੱਚ ਇੱਕ ਰੋਹ ਪੈਦਾ ਹੋ ਜੇ ਸਿੱਖ ਜਿਹੜੇ ਨੇ ਅਜੇ ਐਸਜੀਪੀਸੀ ਪਤਾ ਨਹੀਂ ਕਿੰਨਾ ਕਬੂਲੀ ਹੈ ਜਿਹੜੇ ਉਹ ਬਿਆਨ ਸਿੰਘ ਦਾ ਲੜਕਾ ਹੈ ਮਿਸਟਰ ਕਾਰਸਾ ਜਿਹੜਾ ਐਮਪੀ ਹੈ ਉਹ ਜਰੂਰ ਬੋਲਿਆ ਕਿ ਮੈਂ ਕਦੇ ਆਪ ਵੀ ਸੁਣਿਆ ਨਹੀਂ ਐ ਸੰਤ ਭਿੰਡਰਾਲਾ ਨੂੰ ਇਹ ਕਹਿੰਦੇ ਕਿ ਸਾਨੂੰ ਖਾਲਿਸਤਾਨ ਚਾਹੀਦਾ ਹੈ ਮੰਗਿਆ ਹੋਵੇ ਹਾਂ ਉਹਨਾਂ ਨੇ ਕਿਸੇ ਪੱਤਰਕਾਰ ਨੇ ਕਿਹਾ ਵੀ ਇਹ ਖਾਲਿਸਤਾਨ ਦੀ ਮੰਗ ਕਹਿੰਦੇ ਸਾਡੀ ਤਾਂ ਕੋਈ ਮੰਗ ਨਹੀਂ ਜੇ ਆਪੇ ਦਿੰਦੇ ਨਹੀਂ ਤਾਂ ਸਾਸੀਂ ਨਾ ਥੋੜਾ ਕਰਾਂਗੇ ਇਹ ਤਾਂ ਕੋਈ ਵੀ ਕਹੂਗਾ ਇਹ ਇਹ ਤਾਂ ਕੋਈ ਵੀ ਨੇਪ ਤੋਂ ਨਹੀਂ ਬੰਦਾ ਵੀ ਕਹੂਗਾ ਵੀ ਹਾਂ ਭਾਈ ਜੇ ਆਪੇ ਦਿੰਦੇ ਨੇ ਜਿਹੜੀ ਚੀਜ਼ ਅਸੀਂ ਲੈਣਾ ਸੋ ਇਸ ਕਰਕੇ ਇਹ ਜਿਹੜਾ ਤੌਰ ਤਰੀਕਾ ਉਹਨਾਂ ਦਾ ਏ ਬੀਬੀ ਨੂੰ ਜੇ ਨਾ ਪਤਾ ਹੁੰਦਾ ਵੀ ਇਤਿਹਾਸ ਕੀ ਹੈ ਤਾਂ ਸੰਤ ਜਰਨੈਲਸ ਨੂੰ ਪਿੰਡਾਂ ਵਾਲਿਆਂ ਦਾ ਜਿਹੜਾ ਹੈ ਉਹ ਫਕਤ ਕਰਨਾ ਨਾ ਕੁੱਟ ਕਰਦੀ ਕਿਉਂ ਗਲਤ ਕੋਟ ਕਰਿਆ ਆਂਦੀ ਫਿਲਮ ਚ ਉਹ ਕਹਿੰਦੇ ਮੈਨੂੰ ਪਤਾ ਬਹੁਤ ਕੁਝ ਹੈ ਇੰਨੋਂ ਜ਼ਿਆਦਾ ਤਾਂ ਤੁਸੀਂ ਖੋਜ ਕਰ ਲੈਨੇ ਹੋ ਵੀ ਭਾਈ ਹਾਏ ਕੀ ਆਪਾਂ ਇੰਟਰਵਿਊ ਵਾਸਤੇ ਘੰਟੇ ਜੀ ਇੰਟਰਵਿਊ ਵਾਸਤੇ ਉਹਨੇ ਤਾਂ ਫਿਲਮ ਬਣਾਉਣੀ ਹੈ ਬਣਾਈ ਹੈ ਤੇ ਉਹ ਕਹਿੰਦੀ ਵੀ ਵੇਸ਼ਵਰਨ ਚੰਦਨੀ ਵਾਲੀ ਹੈ ਕਹਿੰਦੀ ਹਿੱਟ ਵਾਲੀ ਹੋਣੀ ਹੈ ਕਿਉਂਕਿ ਅੱਜ ਕੱਲ ਇੱਕ ਹੋਰ ਹੋ ਗਿਆ ਕਾਮਨ ਫਿਲਮਾਂ ਹੋਰ ਕੁਝ ਕਰ ਲੋ ਦਾ ਕਾਫੀ ਦੜਾ ਦੜਾ ਕਰਕੇ ਪੈਸੀ ਵਟੰਨੇ ਨੇ ਗਰੀਬਾਂ ਤੋਂ ਪੈਸੀ ਚਾਣਨੇ ਨੇ ਉਦੋਂ ਕੋਲੇ ਗਰੀਬਾਂ ਦਾ ਜਿਹੜਾ ਖਾਣੇ ਲਾਉਣੀ ਹੋ ਉਹਦਾ ਤਰੀਕਾ ਹੈ ਉਹਨਾਂ ਨੂੰ ਸੈਂਟੀਮੈਂਟਲ ਬਣਾ ਕੇ ਕਦੇ ਉਹਨਾਂ ਨੂੰ ਉੱਥੇ ਤੋੜ ਦੋ ਕਦੇ ਉੱਥੇ ਤੋੜ ਦੋ ਵੀ ਤਾਂ ਕਿ ਉਹ ਵਿਚਾਰੇ ਰੋਟੀ ਨਾ ਖਾ ਸਕਣ ਐਸੀ ਕੰਮ ਚੱਲਦੇ ਰਹਣਾ ਕੰਗਨ ਨਾ ਰੌਟ ਨੇ ਮੈਂ ਕੱਢੀ ਕੱਢੀ ਗੱਲ ਸੁਣੀ ਆ ਉਹਦੀ ਕੱਢੀ ਕੱਢੀ ਗੱਲ ਜਿਹੜੀ ਉਹਨੇ ਕਹੀ ਹੈ ਪਹਿਲੀ ਗੱਲ ਉਹਨੇ ਦੇਸ਼ਦ ਲੋ ਕਰਿਆ ਇਹ ਕਹਿ ਕੇ ਕਿ ਕਿਸਾਨਾਂ ਨੂੰ ਬਾਹਰੀਆਂ ਤਾਕਤਾਂ ਨੇ ਉਕਸਾਇਆ ਹੋਇਆ ਸੀ ਜਾਤ ਕੰਗਨਰ ਨੂੰ ਹੌਤੇ ਸਾਬਤ ਕਰੇ ਕਿ ਬਾਦਮੀ ਆਤਾਕ ਤਾਂ ਕਹਿਈਆਂ ਸੀ ਨਹੀਂ ਤਾਂ ਕੰਗਨਰ ਰੋਦ ਦੇ ਉੱਤੇ ਦੇਸ਼ ਰੋਹ ਦਾ ਕੇਸ ਬਣਨਾ ਚਾਹੀਦਾ ਕਿਉਂਕਿ ਬਾਰ-ਬਾਰ ਇਹ ਮੁੱਦੇ ਉਠਾ ਕੇ ਦੇਸ਼ ਰੋਹ ਕਰਾ ਰਹੀ ਹੈ ਉਹ ਦੇਸ਼ ਪ੍ਰੇਮ ਨਹੀਂ ਕਰੀ ਉਹ ਦੇਸ਼ ਧਰਮ ਕਰ ਰਹੀ ਹੈ ਜਿਸੀ ਕਹਿੰਦੇ ਆ ਵੀ ਯੂਪੀਏ ਉਹਨਾਂ ਦੇ ਉੱਤੇ ਨਾ ਦਿੰਦੇ ਨੇ ਜਿਹੜੇ ਨਫ਼ਰਤ ਫੜਾਉਣਾ ਕੰਗਨਰ ਨਾ ਤਾਂ ਰੋਜ਼ ਹੀ ਨਫ਼ਰਤ ਫੜਾਵਾ ਰਹੀ ਹੈ ਮੈਨੂੰ ਨਹੀਂ ਸਮਝ ਆਉਂਦੀ ਉਹ ਤੇ ਯੂਪੀਏ ਕਿਉਂ ਨਹੀਂ ਲਾਇਆ ਜਾਂਦਾ ਕਦੇ ਤੁਸੀਂ ਕੇਜਰੀਵਾਲ ਨੂੰ ਅੰਦਰ ਕਰ ਦਿੰਦੇ ਹੋ ਕਦੇ ਤੁਸੀਂ ਉਹ ਹਿਮੰਤ ਫਰਹ ਨੂੰ ਅੰਦਰ ਕਰ ਦਿੰਦੇ ਹੋ ਕਦੇ ਤੁਸੀਂ ਹੋਰ ਕਿਸੇ ਨੂੰ ਅੰਦਰ ਕਰ ਦਿੰਦੇ ਹੋ ਕਿ ਇਹ ਤੁਸੀਂ ਇਹਦੇ ਉੱਤੇ ਕੋਈ ਯੂਪੀ ਕਿਉਂ ਨਹੀਂ ਕਰਦੇ ਕਦੇ ਤੁਸੀਂ ਸਾਡੇ ਨੌਜਵਾਨਾਂ ਤੇ ਇੱਕ ਮੜਾ ਜਾਂ ਕੋਈ ਖਾਲਸਤਾਨ ਦਾ ਕਾਰਜੀ ਵੀ ਲੱਗ ਗਿਆ ਜਿਹੜਾ ਕੋਈ ਗੁਨਾਹ ਵੀ ਨਹੀਂ ਹੈ ਉਹਨਾਂ ਨੂੰ ਯੂਪੀ ਦੇ ਅੰਦਰ ਅੰਡਰ ਕੱਪ ਦਿੰਦੇ ਹੋ ਇਹ ਕੰਗਨਰਨ ਆਲੌਸ ਨੂੰ ਕਿਉਂ ਨਹੀਂ ਕੋਈ ਕਰ ਰਿਹਾ ਇਹ ਤਾਂ ਨਫਰਤਵਾਦੀ ਬੁਲੀ ਚ ਇਹਨਾਂ ਦਾ ਇਤਿਹਾਸ ਨੂੰ ਗੰਤਕੋਟ ਕਰਕੇ ਸਬਚਕਾਰ ਰਹੀ ਹੈ ਇਹਨੂੰ ਨਫਰਤ ਫਲਾਉਣ ਦਾ ਕਿਥੋਂ ਹਟ ਗਈ ਆਉਂਦੀ ਫਿਲਮ ਕਰੇ ਅਦਾਕਾਰ ਹੈਗੀ ਐ ਚੰਗੀ ਅਦਾਕਾਰ ਹੈ ਇਹਨੂੰ ਕੰਮ ਵੀ ਆਉਂਦਾ ਹੈ ਅਬ ਤਾਂ ਕੰਮ ਕਰੇ ਕੰਮ ਕਰਨ ਦੇ ਵਿੱਚ ਜੇ ਨਫਰਤ ਫਲਾਏਗੀ ਤੇ ਫਿਰ ਤਾਂ ਹਤਰਾਜ ਹੋਏਗਾ ਹੋਏਗਾ ਇਹਨੂੰ ਕੰਮ ਤੋਂ ਤਾਂ ਕੋਈ ਨਹੀਂ ਰੁਕਦਾ ਫਿਲਮ ਬਣਾਵੇ ਇੱਕ ਬਣਾਵੇ ਦੋ ਬਣਾਵੇ ਚਾਰ ਬਣਾਵੇ 10 ਬਣਾਵੇ ਇਹਦੀ ਫਿਲਮ ਚੱਲੇ ਜਾਂ ਨਾ ਚੱਲੇ ਕੀ ਪਤਾ ਹੁਣ ਇਹ ਫਿਲਮ ਜਿਹੜੀ ਹੈ ਮੈਂ ਮਾਫ ਕਰਨਾ ਇਹ ਜਿਹੜਾ ਇਹਨਾਂ ਨੇ ਇਹਦਾ ਮਤਲਬ ਚੈਂਡਲ ਨੂੰ ਪਸੰਦ ਕਰਨ ਵਾਲੀ ਜ਼ਿਆਦਾ ਲੋਕ ਹੋਣਗੇ ਜਿਤੇ ਨੇ ਇੰਟਰਵਿਊ ਦਿੱਤੀ ਹੈ ਤੇ ਮੈਂ ਜਦ ਸੱਦੇ ਕਮੈਂਟ ਪੜ੍ਹ ਰਿਹਾ ਸੀ ਮੈਂ ਐਵੇਂ ਜਾਣ ਕੇ ਦੇਖਣ ਲੱਗਾ ਮੈਂ ਕਦੇ ਕਮੈਂਟ ਦੇਖਦਾ ਨਹੀਂ ਕਿਹਦਾ ਇਹ ਤਾਂ ਦਿੱਖੀ ਵੀ ਕਮੈਂਟ ਸਾਰੇ ਉਲਟਾਏ ਹੋਏ ਨੇ ਮੈਨੂੰ ਤਾਂ ਜਿੰਨੇ ਕੁ ਲੰਬੇ ਉਹ ਕੰਦਾ ਕੰਦਾ ਕਮੈਂਟ ਇੱਕ ਨੇ ਕਿਹਾ ਪਤਾ ਨਹੀਂ ਕੁਝ ਮੜਾ ਮੋਟਾ ਇਹਦੇ ਹੱਟ ਨਹੀਂ ਤਾਂ ਜਿੰਨੇ ਮੈਂ ਫਿਰ ਸਾਖਾ ਗਿਆ ਦੇਖਦਾ ਦੇਖਦਾ ਫਿਰ ਮੈਂ ਛੱਡ ਦਿੱਤੀ ਵੀ ਇਹ ਤਾਂ ਸਾਰੇ ਇਹਦੇ ਉਲਟੀ ਨੇ ਕਿਉਂਕਿ ਲੋਕਾਂ ਨੂੰ ਜਿਹੜੇ ਵੀਅਰ ਨੇ ਉਹਨਾਂ ਨੂੰ ਇੰਨੀ ਕੁ ਸਮਝ ਆ ਗਈ ਹੈ ਨਾ ਵੀ ਇਹ ਗੱਤ ਕਰ ਰਹੀ ਹੈ ਔਰ ਇਹਨੂੰ ਉਹਨਾਂ ਨੇ ਕੁਐਸਚਨ ਵੀ ਕਰੇ ਨੇ ਕਦੇ ਸਿੱਖੀ ਨਾਲ ਜੁੜੇ ਹੋਏ ਨਹੀਂ ਕਰੇ ਇਹਨੂੰ ਟੋਟਲ ਕੁਐਸਚਨ ਕਰੇ ਨੇ ਇਹਨੂੰ ਗੁਜਰਾਤ ਦੇ ਉੱਤੇ ਵੀ ਗੱਲ ਕਰਿਆ ਇਹਨੂੰ ਪੁੱਛਿਆ ਮਣੀਪੁਰ ਵੇਲੇ ਤੂੰ ਕਿੱਥੇ ਸੀ ਜੋ ਇਹ ਅਹੀ ਗੱਲ ਨਹੀਂ ਆ ਮੇਰਾ ਮਤਲਬ ਇਹ ਜਿਨ੍ਹਾਂ ਨੂੰ ਲੋਕ ਕਹਿੰਦੇ ਨੇ ਵੀ ਲੋਕ ਨੂੰ ਭੀੜ ਤੰਤਰ ਬਣਾ ਕੇ ਤੋੜੇ ਹੋਏ ਨੇ ਲੋਕ ਜਿਹੜੇ ਵਿਊਅਰ ਨੇ ਯੂਟਿਊਬਰ ਟਿਊਬ ਦੇ ਉਹ ਵੀ ਸਿਆਣੇ ਨੇ ਇਹਨੇ ਕਿ ਉਹਨਾਂ ਨੇ ਸਵਾਲ ਕਰੇ ਨੇ ਇਸ ਨੂੰ ਬਾਰ-ਬਾਰ ਹਾਲਾਂਕਿ ਉਹ ਕੋਈ ਜ਼ਰੂਰੀਤਾਂ ਨਹੀਂ ਵੀ ਉਹ ਉਹ ਤਾਂ ਬਹੁਤੇ ਨਾਮ ਤਾਂ ਸਿੱਖਾਂ ਲਈ ਤਾਂ ਹੈ ਹੀ ਨਹੀਂ ਤਾਂ ਹੋਰ ਵੀ ਨਾਮ ਨੇ Hindu ਵੀ ਨੇ ਕਿਉਂਕਿ ਜਿਹੜਾ ਔਰਤ ਦੀ ਵੇਸ਼ ਕਿਉਂਕਿ ਨੇ ਸਵਾਲ ਕਰਿਆ ਨਾ ਔਰਤ ਤੇ ਨਹੀਂ ਜਵਾਬ ਦਿੱਤਾ 빙ਾ ਟੇਡਾ ਨਹੀਂ ਮੈਂ ਆਏ ਮੈਂ ਆਏ ਮੈਂ ਇਹ ਦੱਸੇ ਨਾ ਇਹਨੇ ਮਨੀਪੁਰ ਚ ਕੀ ਕਰਿਆ ਉੱਥੇ ਲੋਕਾਂ ਨੇ ਸਵਾਲ ਕਰਿਆ ਇਹਨੇ ਬਿਲਕੁਲ ਸੁਭਾਨ ਵਾਲੇ ਕੇਸ ਕੀ ਕਰਿਆ ਉੱਥੇ ਲੋਕਾਂ ਨੇ ਸਵਾਲ ਕਰਿਆ ਜਿਹੜੀ ਜਲਤ ਲੜਕੀ ਦਾ ਹੁਣ ਫੇਰ ਵਿਹਾਰ ਚ ਰੇਪ ਹੋਇਆ ਉਹਦੇ ਉੱਤੇ ਕੀ ਕਰਿਆ ਬੋਧੀਏ ਇਹਨਾਂ ਦੀ ਪਾਰਟੀ ਦੀ ਸਰਕਾਰ ਹੈ ਨਾ ਉੱਥੇ ਸੰਜੀ ਤੇ ਜਿਹੜਾ ਇਹ ਯੂਪੀ ਦੇ ਵਿੱਚ ਰੇ ਪ੍ਰੇਸ਼ੀਦ ਲੜਕੀ ਦਾ ਤੇ ਉਹ ਨੋ ਮਾਰ ਕੇ ਸਾਡ ਤਾਂ ਸੀ ਉਹਦੇ ਘਰ ਜਾਣ ਨੂੰ ਨਹੀਂ ਜਾਣ ਦਿੱਤਾ ਸੀ ਇਹ ਬੋਲੀ ਉਹ ਨਾਉ ਵਾਲੇ ਕਿਸ਼ੇ ਬੋਲੀ ਹੁੰਦਾਂ ਨੇ ਜੋ ਕੁਝ ਕਰਿਆ ਸੀ ਜੇ ਆਰਥ ਦੇ ਮਾਮਲੇ ਚ ਗੱਲ ਦੇਖਣੀ ਹੋਵੇ ਤਾਂ ਔਰਤ ਦੇ ਮਾਮਲੇ ਚ ਕਦ ਬੋਲੀਆ ਇਹ ਦੱਸੇ ਤਾਂ ਸਹੀ ਨਾ ਬਈ ਐਸ ਜਨਮ ਬੋਲੀਆਂ ਸੋ ਉਹ ਜੀ ਮੈਂ ਤਾਂ ਹਰਾਨਾ ਵੀ ਉਹ ਜੀ ਬਾਜਪਾਈ ਸਾਹਿਬ ਬਾਅਦ ਚ ਭਾਵੇਂ ਪ੍ਰਾਈਮ ਮਿੰਿਸਟਰ ਬਣ ਕੇ ਭਾਈ ਵਿਰੋਧ ਸੀ ਉਹਨਾਂ ਦਾ ਵਿਰੋਧੀ ਪਾਰਟੀਆਂ ਨੇ ਐਜੀਟੇਸ਼ਨ ਕਰੀ ਹੋਈ ਸੀ ਉਹ ਵੀ ਅੰਦਰ ਜਾਂਦੇ ਸੀ ਉਹਨੇ ਲੀਡਰ ਅੰਦਰ ਇੱਥੇ ਤਾਂ ਬਿਨਾਂ ਪੁੱਛੇ ਲੀਡਰ ਅੰਦਰ ਕਰ ਜਾਂਦੇ ਇੱਥੇ ਤਾਂ ਕੋਈ ਐਮਰਜੈਂਸੀ ਨਹੀਂ ਲੱਗੀ ਤਾਂ ਕਿੰਨੇ ਅੰਦਰ ਕਰਤੇ ਕਿੰਨਿਆਂ ਤੇ ਕੇਸ ਬਣਾਤੇ ਕੋਈ ਛੱਡਿਆ ਕੰਗਨਾ ਨੂੰ ਇਹ ਰਣਾਉਤ ਨੂੰ ਤਾਂ ਦਿਖਦਾ ਨਹੀਂ ਜਿਹੜਾ ਜਿਹਨੂੰ ਉਹ ਰਾਮ ਦਾ ਰੂਪ ਕਹਿ ਰਹੀ ਹੈ ਰਾਮ ਦਾ ਅਵਤਾਰ ਕਹਿ ਰਹੀ ਹੈ ਉਸਨੇ ਤਾਂ ਕਿੰਨੇ ਕੇਸ ਬਣਾਏ ਨੇ ਉਹਦੇ ਦੇ ਕੇਸਾਂ ਦਾ ਕੋਈ ਅੰਤ ਨਹੀਂ ਜਿੰਨੇ ਬਣਾਏ ਨੇ ਲੋਕਾਂ ਤੇ ਜਿਨੇ ਸਿਆਸਦਾਨਾਂ ਨੂੰ ਅੰਦਰ ਕਰਿਆ ਫੇਕੋ ਨਹੀਂ ਜੀ ਹੁੰਦਾ ਬਿਨਾ ਅਮਰਜੈਂਸੀ ਦੇ ਜੋ ਕੁਝ ਹੋ ਰਿਹਾ ਦੇਸ਼ ਚ ਇੰਦਰਾ ਗਾਂਧੀ ਨੇ ਤਾਂ ਅਮਰਜੈਂਸੀ ਲਾਈ ਸੀ ਨਾ ਇੱਕ ਕਾਨੂੰਨ ਨਜਾਇਜ਼ ਵਰਤਿਆ ਸੀ ਅਮਰਜੈਂਸੀ ਗਲਤ ਸੀ ਉਹ ਆਪਣਾ ਵੱਖਰਾ ਲੜ ਗਿਆ ਸੀ ਪੰਜਾਬੀਆਂ ਨੇ ਤਾਂ 19 ਮਹੀਨੇ ਉਹਦੇ ਖਿਲਾਫ ਮੋਰਚਾ ਲਾ ਕੇ ਰੱਖਿਆ ਤੇ ਕੰਗਣਾ ਸੁਣਾਉਂਦਾ ਦੱਸਦੇ ਵੀ ਇਹਦੇ ਕਰਜ਼ਾ ਨੇ ਕਿੱਥੇ ਕਿੰਨਾ ਕੁ ਮੋਰਚਾ ਲਾਇਆ ਸੀ ਇਹ ਤਾਂ ਆਪ ਉਦੋਂ ਜੰਮੀ ਵੀ ਨਹੀਂ ਹੋਣੀ ਪਰ ਇਹਦੇ ਕਰਜ਼ੇ ਤਾਂ ਹੈਗੇ ਸੀ ਨਾ ਜੇ ਨੂੰ ਆਪਦਾ ਇਤਿਹਾਸ ਹੁੰਦਾ ਇਹ ਦੱਸਦੇ ਵੀ ਕਿੰਨਾ ਕੁ ਮੋਰਚਾ ਲੱਗਿਆ ਸੀ ਉਸੇ ਖਿਲਾਫ ਪੰਜਾਬੀਆਂ ਨੇ ਲਾਇਆ ਸੀ पंजाबी उन्नी महीने जेल च लगातार जाते रहे अकाली दल ने मोर्चा लाया ए, ए ने वो गल भी नहीं करी तो इस करके जेड़ा ये जल्कि सिखा न सिखा ने मोर्चा लाया एमरजेंसी के खिलाफ संत जरना सिंह भिंडर भंड रही है जिन्होंने इना नहीं पता भी सिख सायकी की है संतान ने तो कहीं मंगा नहीं मैं मैं आप उ दरबार साहब भी गया जब उन्होंने इंटलैक्चुअल बुलाई थ मैं तो कहना सुनिया नहीं सू खालान ਉਹਰ ਸੌਗਲਾਂ ਉਹਨਾਂ ਦੀਆਂ ਹੋ ਸਕਦੀਆਂ ਨੇ ਉਹਨਾਂ ਨੇ ਕਦੇ ਖਾਲਿਸਤਾਨ ਦੀ ਮੰਗ ਮੇਰੇ ਸਾਹਮਣੇ ਕਦੇ ਹੋਈ ਨਹੀਂ ਬਹਿਤਕ ਦੇ ਸੋਂ ਨਿਵਨੀ ਕ ਬਰਾਂਚਵਨੀ ਪੜੀ ਹੋਰ ਸਦਾ ਕਿਸੇ ਨੇ ਪੜੀ ਹੋਵੇ ਜੇ ਕੰਗਣਾ ਰਣਾਉਤ ਨੇ ਉਹ ਖਬਰਾਂ ਦੇਖੀਆਂ ਹੁਣ ਦੱਸ ਦੀ ਕੋਈ ਆਡੀਓ ਦੇਖਿਆ ਹੋਵੇ ਕਿਉਂਕਿ ਹੁਣ ਤਾਂ ਇਹਨੂੰ ਪਤਾ ਨਹੀਂ ਇਹਨੇ ਕਿਹੜਾ ਉਹ ਘਟਨਾ ਦੀ ਚਸ਼ਮਦੀਦ ਦਿਖਵਾਇ ਇਹ ਫਿਰ ਆਕੇ ਲੋਕਾਂ ਸਾਹਮਣੇ ਪੇਸ਼ ਕਰ ਦੇਣਾ ਕਹਿਣਾ ਤਾਂ ਬੜਾ ਸੁੱਖ ਹੈ ਕਿ ਸੇ ਕੈਰੇਕਟਰ ਤੋਂ ਤੁਸੀਂ ਕੁਝ ਮਰਜ਼ੀ ਕਹਾ ਦਿਓ ਤੁਸੀਂ ਕਿ ਕੈਰੇਕਟਰ ਬਣਾ ਕੇ ਜਿਹੜਾ ਕੈਰੇਕਟਰ ਇਹਨੇ ਬਣਾਇਆ ਹੈ ਮੈਂ ਚਾਹੀ ਗੱਲ ਕਹਿਣ ਨੂੰ ਤਿਆਰ ਹਾਂ ਬਿਲ ਕਰੈਕਟਰ ਦਰਬਾਰ ਸਾਹਿਬ ਚ ਉਹਨਾਂ ਸੀਜੀ ਦੇਨ ਤਿਆਰ ਹੈ ਜੋ ਹੋ ਜੈਨੇ ਕਰੈਕਟਰ ਬਣਾਇਆ ਹੈ ਸੰਤਾਂ ਦਾ ਉਹੀ ਜ ਉਹ ਹੀ ਜਿਆ ਕਰੈਕਟਰ ਉਹ ਸੀਜੀ ਦੇਨ ਨੂੰ ਤਿਆਰ ਹੈ ਫਿਰ ਜਿਹੜਾ ਸੀ ਕਰੈਕਟਰ ਇਹੋ ਜਿਹਾ ਬਣਾਤਾ ਉਹ ਤੋਂ ਜੋ ਮਰਜੀ ਕਹਾ ਦੋ ਜੋ ਮਰਜੀ ਕੋ ਕੋ ਨੂੰ ਉਹਨੂੰ ਕਿਹੜਾ ਹੁੰਦਾ ਆਪਣੇ ਪੈਸੇ ਲੈਣੇ ਨੇ ਵੈਰੀ ਕਰੈਕਟਰ ਦੱਸਣਾ ਅਸੀਂ 5000 ਤੋਂ ਵੱਧ ਡਰਾਮੇ ਕਰੇ ਨੇ ਪੰਜਾਬ 'ਚ ਆਮ ਬੱਚਿਆਂ ਨੂੰ ਅਸੀਂ ਤਿਆਰ ਕਰਦੇ ਸੀ ਨਾਟਕਾਂ ਵਾਸਤੇ। ਅਸੀਂ ਉਹਨਾਂ ਨੇ ਸਮਝਾਉਂਦੇ ਸੀ ਵੀ ਜਦ ਤੁਸੀਂ ਨਾਟਕ ਕਰਨਾ ਨਾ ਸੱਚਮੁੱਚ ਉਹ ਚ ਜਾਨ ਤਾਂ ਪਊਗੀ ਜੇ ਤੁਸੀਂ ਆਪ ਦਾ ਵਰਤੋਅ ਵੀ ਉਹ ਜਿਹਾ ਕਰਨਾ ਹੈ। ਇਸੇ ਕਰਕੇ ਉਹ ਬੱਚੇ ਜਿਹੜੇ ਨਾਟਕਾਂ ਤੇ ਕੰਮ ਕਰਦੇ ਸੀ ਕਿਉਂਕਿ ਉਹ ਨਾਟਕ ਸੀਗੇ ਵੀ ਪਾਣੀ ਕਿਵੇਂ ਬਚਾਉਣਾ ਹੈ, ਵਿਦਿਆ ਕਿਵੇਂ ਪੜ੍ਹੋਣੀ ਹੈ, ਜ਼ੁਲਮ ਦੇ ਖਿਲਾਫ ਕਿਵੇਂ ਲੜਨਾ ਹੈ। ਉਹ ਬੱਚੇ ਅੱਜ ਵੀ ਚੰਗੇ ਬੱਚੇ ਹੋਨੇ ਨੇ ਕਿਉਂਕਿ ਜੀਵਨ ਬਦਲ ਜਾਂਦਾ ਬੰਦੇ ਦਾ। ਇੱਥੇ ਸਿਰਫ ਕਿਤੇ ਵਾਸਤੇ ਕਰ ਰਹੇ ਨੇ। ਉਹ ਤਾਂ ਵੌਲੰਟਰੀ ਕਰਦੇ ਸੀ। ਪੈਸਾ ਕੋਈ ਨਹੀਂ ਲੈਂਦੇ ਸੀ ਉਹ। ਸੀ ਵਾਕ ਕਰਦੀ ਸੀ ਇੱਥੇ ਤਾਂ ਕਿਤੇ ਵਾਸਤੇ ਕਿਤੇ ਵਾਸਤੇ ਜਿਹਨੂੰ ਥੱਬਾ ਨੋਟਰਾ ਦਾ ਮੈਂ ਜੋ ਮਰਜੀ ਕਹੂਗਾ ਜੋ ਮਰਜੀ ਕਹਾਲੋ ਤੋ ਕੋਈ ਗੁਜ਼ਰਦਾ ਡਾਇਲੋਗ ਉਹ ਬੋਲਣਾ ਹੈ ਜਿਹੜਾ ਉਹਦਾ ਡਾਇਰੈਕਟਰ ਉਹਨੂੰ ਕਹੇਗਾ ਡਾਇਰੈਕਟਰ ਕੰਗਨਾ ਰਣਾਉਂਦਾ ਹੈ ਫਰੇਜ਼ ਕਰਕੇ ਡਾਇਰੈਕਟਰ ਜ਼ਿੰਮੇਵਾਰ ਹੈ ਉਹਦੀ ਜੋ ਕੁਛ ਉਹਦੇ ਡਾਇਲੋਗ ਨੇ ਇਹ ਜਵਾਬ ਦੇਵੇ ਲੋਕਾਂ ਨੂੰ ਜਵਾਬ ਦੇਵੇ ਜਾਂ ਤਾਂ ਸਾਬਤ ਕਰੇ ਤੇ ਜਾਂ ਫਿਰ ਇਹ ਇੱਥੇ ਲੋਕਾਂ ਦੇ ਵਿੱਚ ਮਾਫੀ ਮੰਗੇ ਫੌਬਿਕ ਚਾਕੇ ਜੋ ਹੋਰ ਨਹੀਂ ਆਪਾਂ ਇਹ ਨਹੀਂ ਕਹਿੰਦੇ ਉਹ ਇੱਕ ਹਰਤ ਹੈ ਵੀ ਇਦੋਂ ਵੱਧ ਉਹਨੂੰ ਕੁਛ ਕਹੀਏ ਮਾਫੀ ਤਾਂ ਮੰਗੇ ਘਟੋ ਘਟ ਜੇ ਨਹੀਂ ਇਹ ਨਹੀਂ ਉਹ ਉਹਦੇ ਚਾਇ ਵੀ ਹਾਂ ਮੈਂ ਧੀ ਸਭੀ ਬਟੀਆਂ ਉਹਨੇ ਗਲਤ ਕਿਹਾ ਸੰਤਾ ਬਾਰੇ ਜਾਂ ਉਹਦਾ ਸਾਥ ਕਰੇ ਤੇ ਜਾਂ ਮਾਫੀ ਮੰਗੇ ਇਹਦੂ ਕਰ ਤਾਂ ਕੁਛ ਨਹੀਂ ਭਾਰਤ ਸਰਕਾਰ ਨੂੰ ਚਾਹੀਦਾ ਕਿ ਕੋ ਨਫਰਤ ਫੈਲਾ ਰਹੀ ਹੈ ਕਿਸਾਨੀ ਅੰਦੋਲਨ ਬਾਰੇ ਕਿਸਾਨੀ ਅੰਦੋਲਨ ਬਾਰੇ ਤਾਂ ਮਾਫੀ ਮੰਗੇ ਸਰਨਾਣੀ ਕਿਉਂਕਿ ਤਾਂ ਰੋਜ਼ ਕਿਸਾਨੀ ਅੰਦੋਲਨ ਤੇ ਇਹੀ ਕੁਛ ਕਰਦੀ ਹੈ ਕੱਪੜ ਵੀ ਐਸੇ ਕਰਕੇ ਖਾਂਦਾ ਸੀ ਕਿ ਕਿਸਾਨੀ ਅੰਦੋਲਨ ਤੇ ਹੋਰ ਗੋਲਬੋਲ ਬੀਆ ਕਿਉਂਕਿ ਉਹਨੂੰ ਇਤਨਾ ਕਿ ਤੇਉ ਫੀਡੇ ਉਹ ਤਾਂ ਕਹਿੰਦੀ ਆ ਇਹ ਸਿੱਖੇ ਹੋਈ ਸੀ ਉਹਦੇ ਉੱਤੇ ਕਿਸੇ ਨਾ ਕਿਸੇ ਦਾ ਅਸਰ ਹੈ ਜਿਹੜਾ ਇਹ ਕਹਿੰਦਾ ਵੀ ਤੁਸੀਂ ਰੋਜ਼ ਪੰਜਾਬ ਨੂੰ ਗਾਲਾਂ ਕੱਢੀਆਂ ਨੇ ਤੇ ਪੰਜਾਬ ਦੇ ਉਲਟ ਬੋਲਣਾ ਉਹਨੂੰ ਪਤਾ ਨਹੀਂ ਵੀ ਪੰਜਾਬ ਤੇ ਹਿਮਾਚਲ ਤਾਂ ਇਕੱਠੇ ਤੇ ਮਾਚੇ ਲੋਕ ਪੰਜਾਬ ਦਾ ਹਿੱਸਾ ਨੇ ਹੈ ਕਿੰਨਾ ਹਿੱਸਾ ਧਰਮਪੁਰ ਇਹ ਸਾਰਾ ਕਾਂਗੜਾ ਇਹ ਪੰਜਾਬ 'ਚ ਰਹੇ ਨੇ ਉਹਨਾਂ ਉਹਨਾਂ ਤਸਿਲ ਹੁੰਦੀ ਸੀ ਖਿਆਲ ਕਰ ਬੀ ਇਹਨੂੰ ਇਹ ਪਤਾ ਨਹੀਂ ਵੀ ਲੜਕੀ ਨੂੰ ਵੀ ਇਹ ਹਿਮਾਚਲ ਤੇ ਪੰਜਾਬ ਦੀ ਤਸਾਂ ਜੀ ਬੜੀ ਵੱਡੀ ਆ ਇਹ ਜੇ ਪੰਜਾਬ ਨਾਲੇ ਤੈਦਾ ਵੀ ਇਹਨਾਂ ਨੇ ਇੱਕ ਪੰਗਾ ਜਿਹਾ ਉੱਥੇ ਪਵਾਇਆ ਸੀ ਪੰਜਾਬੀ ਮੁੰਡਿਆਂ ਦਾ ਕੋਈ ਝਗੜਾ ਝਗਲਾ ਜਿਸ ਨਾਲ ਉਹ ਪੰਜਾਬ ਜਿਹੜਾ ਹੈਗਾ ਨਾ ਸੂਬਾ ਟੂਰਿਜ਼ਮ ਤੇ ਨਿਰਭਰ ਕਰਦਾ ਇਹ ਉੱਥੋਂ ਦੇ ਆਰਥਚਾਰੇ ਨੂੰ ਨਾ ਖਰਾਬ ਕਰੇ ਇਦਾਂ ਕਰ ਕਰ ਕੇ ਔਰ ਬਹੁਤ ਸਾਰੇ ਪੰਜਾਬੀ ਜਾਂਦੇ ਨੇ ਹਿਮਾਚਲ ਚ ਟੂਰਿਜ਼ਮ ਦੇ ਵਾਸਤੇ ਪੋਸਟ ਟੂਰਿਜ਼ਮ ਦੀ ਇੰਡਸਟਰੀ ਨੂੰ ਖਰਾਬ ਕਰ ਰਹੀ ਹੈ ਇਹ ਆਪਣੇ ਸੂਬੇ ਦੇ ਗਰੀਬ ਲੋਕਾਂ ਦਾ ਗਲਾ ਘੁੱਟ ਰਹੀ ਹੈ ਅੰਦੀ ਕੋਈ ਨਾ ਤੇ ਕੋਈ ਨੋਟ ਹੀ ਨੋਟ ਨੇ ਇਹ ਜੋ ਇਹਦੇ ਕੋਲ ਨੋਟ ਇੰਨੇ ਹੈਗੇ ਨਹੀਂ ਜਿਦਾ ਹਿਸਾਬ ਹੀ ਕੋਈ ਨਹੀਂ ਏਡੀ ਕੁਮਰ ਚ ਕੋਈ ਵਪਾਰ ਕਰਕੇ ਵੀ ਸ਼ਾਇਦ ਇਹਨੇ ਨੋਟ ਨਕਵਾ ਸਕਿਆ ਜਿੰਨੇ ਇਹਨੇ ਕਮਾ ਲਏ। ਸੋ ਇਹ ਤਾਂ ਜਿਹੜੀ ਹੈ ਲੋਕਾਂ ਦੀ ਰੋਜੀ ਰੋਟੀ ਜਿਹੜੇ ਉਸੇ ਕੁਲੀ ਦਾ ਕੰਮ ਕਰਦੇ ਨੇ ਜਿਹੜੇ ਉੱਥੇ ਆਪਦਾ ਸਮਾਨ ਵੇਚਦੇ ਨੇ ਛੋਟੇ ਛੋਟੇ ਹੋਟਲ ਖੋਦੇ ਹੋਏ ਨੇ ਜਾਂ ਜਿੰਨਾਂ ਨੇ ਵੱਡੇ ਵੀ ਚਲੋ ਹੋਟਲ ਖੋਦੇ ਨੇ ਜਿੱਥੇ ਰਹਿਣ ਦੂਣ ਦਾ ਪ੍ਰਬੰਧ ਹੈ ਉਹ ਸਾਰਿਆਂ ਦਾ ਨੁਕਸਾਨ ਕਰੀਏ ਗੱਲਾਂ ਕਰਕੇ ਕਿਉਂਕਿ ਇਸ ਨਾਲ ਹਿਮਾਚਲ ਦੇ ਟੂਰਿਜ਼ਮ ਨੂੰ ਵੀ ਨੁਕਸਾਨ ਹੋਏਗਾ ਜੇ ਤੁਸੀਂ ਪੰਜਾਬ ਦੀ ਤੁਸੀਂ ਪੰਡੀ ਕਰੋਗੇ ਜਦ ਤੁਸੀਂ ਸਿੱਖਾਂ ਦੀ ਪੰਡੀ ਕਰੋਗੇ ਤਾਂ ਜਿਹੜੇ ਸਿੱਖ ਐਨਆਰਆਈ ਆਉਣਗੇ ਉਹ ਹਿਮਾਚਲ ਚ ਜਾਣ ਤੋਂ ਗੁਰੇਜ਼ ਕਰਨਗੇ ਇਹ ਜਾਣ ਬੁੱਝ ਕੇ ਪੰਜਾਬ ਨੂੰ ਹਿਮਾਚਲ ਨੂੰ ਡਲਾਰੀ ਰਹੀ ਹੈ ਇਹ ਜਾਣ ਬੁੱਝ ਕੇ ਸਿੱਖਾਂ ਨੂੰ ਬਦਨਾਮ ਕਰ ਰਹੀ ਹੈ ਇਹ ਜਾਣ ਬੁੱਝ ਕੇ ਕਿਸਾਨੀ ਅੰਦੋਲਨ ਨੂੰ ਬਦਨਾਮ ਕਰ ਰਹੀ ਹੈ ਇਹ ਪੰਜਾਬੀਆਂ ਨੂੰ ਬਦਨਾਮ ਕਰ ਰਹੀ ਹੈ ਇਹਨੂੰ ਕੋਈ ਹੱਕ ਨਹੀਂ ਇਹ ਦੇਸ਼ ਦੇ ਵਿੱਚ 파ੜੇ ਪਾ ਰਹੀ ਹੈ ਇਹ ਦੇਸ਼ ਦੇ ਵਿੱਚ ਨਫਰਤ ਫਲਾ ਰਹੀ ਹੈ ਇਸ ਨੂੰ ਇਹ ਨਫਰਤ ਨਹੀਂ ਫਲਾਉਣੀ ਚਾਹੀਦੀ ਕਿ ਜਿਹੜੇ ਆਪਣੇ ਹੈਗੇ ਨੇ ਇਹਨਾਂ ਦੇ ਗਰੇਵਾਲ ਸਾਹਿਬ ਉਹਨਾਂ ਤਾਂ ਕਹਿਤਾ ਵੀ ਇਹ ਬੀਜੇਪੀ ਦਾ ਬਿਆਨ ਤਾਂ ਹੈ ਨਹੀਂ ਉਹਦਾ ਕੱਲੀ ਦਾਬਦੀ ਦਾ ਹੋ ਸਕਦਾ ਉਹ ਪਹਿਲਾਂ ਵੀ ਪਹਿਲਾਂ ਕਹਿਦਾ ਉਹ ਬੀਜੇਪੀ ਸੀ ਅਸੀਂ ਤਾਂ ਉਹਦੇ ਨਾਲ ਨਹੀਂ ਜੁੜੇ ਹੋਏ ਤੇ ਬਾਕੀ ਉਹ ਜਿਹੜਾ ਹੈਗਾ ਉਹਨੇ ਜੋ ਕਿਹਾ ਉਹ ਆਪੇ ਭੁੱਲ ਗਏ ਪਰ ਉਹਨਾਂ ਨੇ ਅਜੇ ਤੱਕ ਵੀ ਨਹੀਂ ਮੈਂ ਇਹ ਉਹ ਦੇਖੂੰਗਾ ਮੈਂ ਫਿਲਮ ਦੇਖੂੰਗਾ ਫਿਰ ਦੱਸੂੰਗਾ ਉਹਨਾਂ ਨੇ ਵੀ ਸਿੱਧੇ ਤੌਰ ਤੇ ਨਹੀਂ ਕਿਹਾ ਵੀ ਇਹਨੇ ਮਾਰੀ ਗੱਲ ਕਰੀ ਹੈ ਕਿ ਅਸੀਂ ਪੇਸ਼ ਕਰਾਂਗੇ ਕਿਉਂਕਿ ਪੰਜਾਬ ਉਹ ਪੰਜਾਬ ਦੀ ਚੰਪੀ ਹੈ ਨਹੀਂ ਇਹ ਪੰਜਾਬ ਦੇ ਨੁਮਾਇੰਦੇ ਨੇ ਇਹ ਕਿਸਾਨਾਂ ਦੋਨਾਂ ਚੇ ਨਾਲ ਇਹ ਜਾਂਦੇ ਰਹੇ ਨੇ ਇਸ ਗੱਲ ਵਾਸਤੇ ਵੀ ਗੱਲਬਾਤ ਕਰਾਉਣੀ ਹੈ ਇਹ ਤੇ ਜਾਨੀ ਸਾਹਿਬ ਤੇ ਫਿਰ ਹੁਣ ਕਹਿ ਦਿੰਦੇ ਨਾ ਵੀ ਭਾਈ ਅਸੀਂ ਤਾਂ ਕੋਈ ਦੇਖਿਆ ਨਹੀਂ ਉਥੇ ਕਿ ਕਿਸਾਨਾਂ ਨੂੰ ਬੰਦ ਕੋਈ ਵਿਦੇਸ਼ੀ ਸੀਗੇ ਤੇ ਦੂਜੀ ਗੱਲ ਵੀ ਜੋ ਕੁਝ ਕੰਗਨਾ ਨੇ ਕਿਹਾ ਇਹ ਦੇਸ਼ ਪੱਖ ਕੀ ਦੇ ਵੀ ਉਲਟਾ ਹੈ ਦੇਸ਼ ਦੀ ਇਕਤਾ ਦੇ ਵੀ ਉਲਟਾ ਹੈ ਅਸੀਂ ਪਾਰਟੀ ਨੂੰ ਕਹਾਂਗੇ ਕਿ ਇਹਨੂੰ ਕੱਢੋ ਪਾਰਟੀ ਚੋਂ ਕੱਢੋ ਇਹ ਤਾਂ ਤਾਜੀ ਆਈਏ ਕੋਈ ਫੈਗਣਾ ਤਰਾ ਨਹੀਂ ਥੋੜਾ ਹੈ ਇਹ ਕੋਈ ਟਕਸਾਲੀ ਆਰਐਸਐਸ ਥੋੜਾ ਜਾਂ ਟਕਸਾਲੀ ਬੀਜੇਪੀ ਇਹ ਤਾਂ ਇਹ ਤਾਂ ਤਾਕਤ ਲੈਣ ਵਾਸਤੇ ਆਈ ਹੈ ਉਹਨਾਂ ਨੂੰ ਸੀਗਾ ਵੀ ਐਮਪੀ ਚਾਹੀਦਾ ਸਾਨੂੰ ਤੁਸੀਂ ਕਰਕੇ ਮੈਨੂੰ ਇਹ ਲੱਗਦਾ ਆਪਾਂ ਜੇ ਇਸ ਨੂੰ ਸਮਝਣਾ ਹੋਵੇ ਕਿ ਹੋਈਆਂ ਗੱਲਾਂ ਇਹੋ ਜੇ ਸਾਡੀ ਅਬਿਲਟੀ ਦੇ ਮੂਹੋਂ ਚੰਗੀਆਂ ਨਹੀਂ ਲੱਗਦੀਆਂ ਔਰ ਇਹ ਕਾਰਨ ਦਾ ਮੈਨੂੰ ਕਾਰਨ ਨਹੀਂ ਲੱਗਦਾ ਵੀ ਆਪਦੀ ਫਿਲਮ ਦੀ ਮਸ਼ਹੂਰੀ ਵਾਸਤੇ ਇਹ ਗੱਲਾਂ ਕਰਕੇ ਨਾ ਆਪਦੀ ਮਸ਼ਹੂਰੀ ਕਰੀ ਹੈ ਇਹ ਮਸ਼ਹੂਰੀ ਕਿਉਂਕਿ ਰੌਣਾ ਪੈ ਜਾਂਦਾ ਨਾ ਫਿਰ ਇੱਕ ਤੜਾ ਇਹਦੇ ਹੱਕ 'ਚ ਹੋ ਜਾਂਦਾ ਸੋ ਜਿਹੜੇ ਬੰਦੇ ਦੀ ਕੋਈ ਚੀਜ਼ ਵਿਕਦੀ ਨਾ ਨਾ ਹੋਵੇ ਉਹ ਕਹਿੰਦਾ ਇਹਨੂੰ ਖਰੀਦਿਓ ਨਾ ਇਹ ਵੀ ਗੱਲ ਕਹੇ ਜੀ ਇਹਦੇ ਚਾਹੇ ਆ ਜੀ ਇਹਦੇ ਚ ਫਲਾਣਾ ਜੀ ਮੈਂ ਇਹ ਕਰਿਆ ਇਹ ਸਾਰੀ ਇਹਦੀ ਫਿਲਮ ਵੇਚਣ ਦੀ ਚਾਲ ਹੈ ਤੇ ਇਹ ਫਿਲਮ ਵੇਚਣ ਦੀ ਚਾਲ ਤੋਂ ਵੀ ਸਾਨੂੰ ਸੁਚੇਤ ਰਹਿਣਾ ਚਾਹੀਦਾ ਜੀ ਬਿਲਕੁਲ ਬਿਲਕੁਲ ਲੋਕ ਸਭ ਕਾਂਟ੍ਰੋਵਰਸੀ ਦਾ ਐਸੇ ਕਰਕੇ ਕ੍ਰੀਏਟ ਕੀਤੀ ਹੈ ਕਿ ਫਿਲਮ ਚੱਲ ਜੇੁੱਜਾ ਇਹ ਵੀ ਹੈ ਕਿ ਦੇਖੋ ਜਿਹੜੇ ਵੱਡੇ ਫਿਲਮੀ ਸtare ਹੈਗੇ ਨੇ ਉਹ ਆਪਣੇ ਜਿਹੜੇ ਲੋਕ ਆਪਣੇ ਇਸ ਕਿੱਤੇ ਦੇ ਵਿੱਚ ਸਫਲ ਨੇ ਉਹ ਪੋਲਿਟਿਕਸ ਦੇ ਵਿੱਚ ਨਹੀਂ ਜਿਹੜੇ ਆਪਣੇ ਕਿੱਤੇ ਦੇ ਵਿੱਚ ਫੇਲ ਹੋ ਗਏ ਉਹ ਲੋਕ ਜ਼ਿਆਦਾਤਰ ਪੋਲਿਟਿਕਸ ਦੇ ਵਿੱਚ ਆਏ ਨੇ ਤੇ ਆ ਕੇ ਇਧਰ ਮੈਂਬਰ ਪਾਰਲੀਮੈਂਟ ਆ ਬੜੇ ਨੇ ਕੰਗਣਾ ਹੋਰਾਂ ਦੀ ਫਿਲਮਾਂ ਨੂੰ ਇੰਨਾ ਹੰਗਾਰਾ ਦੇਸ਼ ਵਾਸੀਆਂ ਵੱਲੋਂ ਨਹੀਂ ਮਿਲਿਆ ਤੇ ਇਸੇ ਕਰਕੇ ਕਿਸ ਸਮੇਂ ਸਮੇਂ ਦੇ ਉੱਪਰ ਕੌਂਟਰੋਵਰਸੀ ਕ੍ਰੀਏਟ ਕਰਦੀ ਰਹੀ ਹੈ ਤੇ ਹੁਣ ਵੀ ਮੇਨ ਮਕਸਦ ਆਈ ਹੈ ਕਿ ਫਿਲਮ ਹਿੱਟ ਹੋ ਜੇ ਇਸੇ ਕਰਕੇ ਉਹਦੇ ਵਿੱਚ ਕਿਰਦਾਰ ਕੜੇ ਗਏ ਫਿਲਮ ਦੇ ਵਿੱਚ ਇੱਕ ਭਾਈਚਾਰੇ ਦੇ ਨਾਲ ਫਿਲਮ ਜੋੜੀ ਗਈ ਉਸ ਤੋਂ ਬਾਅਦ ਉਹਤੇ ਬਿਆਨਬਾਜ਼ੀ ਕੀਤੀ ਗਈ ਸੋ ਡਾਕਟਰ ਸਾਹਿਬ ਇਸ ਅਹਿਮ ਵਿਸ਼ੇ ਤੇ ਤੁਸੀਂ ਸਮਾਂ ਦਿੱਤਾ ਗੱਲਬਾਤ ਕਰਨ ਲਈ ਬਹੁਤ-ਬਹੁਤ ਸ਼ੁਕਰੀਆ ਤੁਹਾਡਾ ਧੰਨਵਾਦ ਸ਼ੁਕਰੀਆ ਥੈਂਕ ਯੂ ਡਾਕਟਰ ਸਾਹਿਬ